ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀ, ਜੋ ਵੀ ਹੈਂਡਰਾਈਟਿੰਗ ਸਿੱਖਣ ਦੇ ਚਾਹਵਾਨ ਨੇ ਅਤੇ ਬਹੁਤ ਹੀ ਪਿਆਰੇ ਵਿਦਿਆਰਥੀਓ, ਤੁਸੀਂ ਲਿਖਾਈ ਦੇ ਵਿੱਚ ਦਿਲਚਸਪੀ ਦਿਖਾ ਰਹੇ ਹੋ, ਲਿਖਾਈ ਸਿੱਖਣ ਦਾ ਯਤਨ ਕਰ ਰਹੇ ਹੋ। ਲਿਖਾਈ ਸਿੱਖਣ ਲਈ ਇੱਕ ਬਹੁਤ ਜ਼ਰੂਰੀ ਗੱਲ ਉਹ ਇਹ ਹੈ ਵੀ 35 ਅੱਖਰ ਪੰਜਾਬੀ ਦੇ ਹੁੰਦੇ ਨੇ। ਇੱਕ ਦਿਨ ਦੇ ਵਿੱਚ 35 ਅੱਖਰਾਂ ਤੇ ਅਸੀਂ ਯਤਨ ਨਹੀਂ ਕਰਨਾ ਵੀ ਇੱਕ ਦਿਨ 'ਚ 35 ਦੇ 35 ਊੜੇ ਤੋਂ ਡਾੜਾ ਤੱਕ ਪਾਵਾਂਗੇ। ਤੁਸੀਂ ਜੇ ਸਹੀ ਢੰਗ ਨਾਲ ਲਿਖਾਈ ਸਿੱਖਣੀ ਹੈ ਤਾਂ ਇੱਕ ਦਿਨ 'ਚ ਦੋ ਜਾਂ ਤਿੰਨ ਅੱਖਰਾਂ ਦੀ ਬਨਾਵਟ ਸਿੱਖੋ, ਉਹਨਾਂ ਨੂੰ ਤੁਸੀਂ ਸ਼ਬਦ ਬਣਾਓ ਜਾਂ ਕੋਈ ਉਸ ਤੋਂ ਬਾਅਦ ਇੱਕ ਪੈਰਾ ਲਿਖ ਕੇ ਦੇਖੋ, ਮਤਲਬ 50 ਕੁ ਸ਼ਬਦਾਂ ਦਾ ਇੱਕ ਪੈਰਾ। ਹਰ ਰੋਜ਼ 15 ਮਿੰਟ ਤੋਂ ਲੈ ਕੇ 20 ਮਿੰਟ, 30 ਮਿੰਟ ਜੇਕਰ ਰੋਜ਼ ਦਿਓਗੇ, ਫਿਰ ਲਿਖਾਈ ਸਿੱਖੀ ਜਾ ਸਕਦੀ ਆ। ਕੋਈ ਵੀ ਚੀਜ਼ ਔਖੀ ਨਹੀਂ ਹੁੰਦੀ। ਆਪਾਂ ਹੌਲੀ ਹੌਲੀ ਅੱਗੇ ਵਧ ਰਹੇ ਹਾਂ। ਅੱਜ ਜੋ ਪੰਜਾਬੀ ਦੇ ਅੱਖਰ ਨੇ, ਉਹ ਹੈਗਾ ਨੰਨਾ, ਲੱਲਾ ਤੇ ਠੱਠਾ। ਇਹਨਾਂ ਦੀ ਇੱਕੋ ਜਿਹੀ ਸ਼ੇਪ ਹੈ। ਪਹਿਲਾਂ ਅਸੀਂ ਤੁਹਾਨੂੰ ਮੈਂ ਦੱਸ ਰਿਹਾ ਨੰਨਾ ਤੇ ਲੱਲਾ। ਦੇਖੋ ਬੇਟਾ, ਮੈਂ ਆ ਬਰੈਕਟਾਂ ਪਾ ਰਿਹਾ, ਬਰੈਕਟਾਂ। ਤੇ ਆਪਾਂ ਇਹ ਕਹਿ ਸਕਦੇ ਹਾਂ ਸੀ ਸਿੱਧੀ ਤੇ ਸੀ ਪੁੱਠੀ ਇੱਕ ਲਾਈਨ 'ਚ ਵੀ। ਦੇਖੋ ਐ, ਇਹ ਬਹੁਤ ਜ਼ਰੂਰੀ ਹੈ ਇਹਨਾਂ ਅੱਖਰਾਂ 'ਚ, ਨੰਨਾ, ਲੱਲਾ ਤੇ ਠੱਠਾ, ਆ ਗੋਲ ਬਰੈਕਟਾਂ। ਹੁਣ ਦੇਖੋ, ਅਸੀਂ ਪਾਉਣਾ ਹੈ ਨੰਨਾ। ਆਹ ਲਾਈਨ ਬਿਲਕੁਲ ਸਿੱਧੀ। ਨੰਨੇ 'ਚ ਆਹ ਡੰਡੀ ਛੋਟੀ ਰੱਖਾਂਗੇ, ਡੰਡੀ ਛੋਟੀ, ਬਰੈਕਟਾਂ ਪਾਵਾਂਗੇ, ਗੋਲ ਬਰੈਕਟਾਂ ਇਸ ਤਰ੍ਹਾਂ। ਪਹਿਲਾਂ ਬਾਹਰ ਨੂੰ ਖਿੱਚੋਗੇ, ਫਿਰ ਅੰਦਰ ਨੂੰ। ਇੱਕ ਵਾਰੀ ਫੇਰ ਦੇਖੋ, ਨੰਨੇ ਦੀ ਡੰਡੀ ਜੇ ਛੋਟੀ ਰੱਖੋਗੇ ਫਿਰ ਵਧੀਆ ਬਣੂ। ਜੇਕਰ ਨੰਨੇ ਦੀ ਡੰਡੀ ਤੁਸੀਂ ਵੱਡੀ ਕਰੋਗੇ ਤਾਂ ਇਹ ਉਹਦੀ ਸ਼ੇਪ ਵਧੀਆ ਨਹੀਂ ਲੱਗਣੀ। ਠੱਠਾ ਅੱਖਰ ਵੀ ਇਹਦੇ ਨਾਲ ਮਿਲਦਾ ਜੁਲਦਾ।
ਹੁਣ ਬੇਟਾ ਦੇਖੋ, ਇਹਦੇ ਵਿੱਚ ਤੁਸੀਂ ਕੀ ਨਹੀਂ ਕਰਨਾ। ਮਤਲਬ ਜੇ ਅਕਸਰ ਨਾ ਬੱਚੇ ਇੱਕ ਗਲਤੀ ਕਰਦੇ ਆ, ਆ ਵੀ ਆ ਵੱਡੀ ਬਣਾਤੀ, ਆ ਤਾਂਹ ਨੂੰ ਚੱਕ ਲੇ, ਆਹ ਲਾਈਨ ਹੈ ਜਿਹੜੀ ਇਹ ਬਾਹਰ ਨੂੰ ਦਿਸਣ ਲਾ ਦਿੰਦੇ ਆ ਐ। ਇਹ ਛੋਟੀ ਜਿਹੀ ਵੀ ਨਹੀਂ ਦਿਸਣੀ ਚਾਹੀਦੀ, ਇਸ ਤਰ੍ਹਾਂ ਇੰਨੀ ਵੀ ਨਹੀਂ ਦਿਸਣੀ ਚਾਹੀਦੀ। ਇਹ ਗਲਤ ਹੈ, ਇਹ ਗਲਤੀ ਨਹੀਂ ਹੋਣੀ ਚਾਹੀਦੀ। ਦੇਖੋ, ਇੱਕ ਤਾਂ ਇੱਥੋਂ ਐ ਤਾਂਹ ਨੂੰ ਨਹੀਂ ਚੱਕਣੇ ਇਹ, ਇਹਦੇ ਐ ਆ ਉਚਾਈਆਂ ਨਹੀਂ ਬਣਾਉਣੀਆਂ, ਇਹਦਾ ਝੁਕਾਅ ਥੱਲੇ ਨੂੰ ਹੈ, ਐ ਝੁਕਾਅ ਥੱਲੇ ਨੂੰ ਰੱਖਣਾ, ਉੱਪਰ ਨੂੰ ਨਹੀਂ ਚੱਕਣਾ। ਇੱਕ ਇਹਦੇ ਵਿੱਚੋਂ ਬਿਲਕੁਲ ਵੀ ਛੋਟੀ ਜਿਹੀ ਲਾਈਨ ਵੀ ਨਹੀਂ ਦਿਸਣੀ ਚਾਹੀਦੀ। ਜਿਵੇਂ ਐ ਜੇ ਇੰਨੀ ਕੁ ਵੀ ਦਿਖਦੀ ਹੈ ਤਾਂ ਗਲਤ ਹੈ। ਹੁਣ ਠੱਠਾ ਵੀ ਇਹਦੇ ਨਾਲ ਮਿਲਦਾ ਜੁਲਦਾ ਹੀ ਹੈ, ਦੁਬਾਰਾ ਫਿਰ ਦੇਖ ਲਓ। ਨੰਨਾ ਜੋੜ ਦਿਓਗੇ ਤਾਂ ਠੱਠਾ ਬਣ ਜੂ। ਅਗਲਾ ਅੱਖਰ ਹੈ ਲੱਲਾ। ਲੱਲਾ ਜਿਹੜਾ ਆਪਦਾ ਆਪਦਾ ਤਰੀਕਾ ਹੁੰਦਾ, ਮੈਂ ਸਿਖਾਉਣਾ ਹੁੰਦਾ ਵੀ ਆਹ ਕੀ ਹੈ ਅੰਗਰੇਜ਼ੀ ਦੀ ਸੀ, ਇਹ ਕੀ ਹੈ ਪੁੱਠੀ ਸੀ, ਆਹ ਅੰਗਰੇਜ਼ੀ ਦਾ ਕੀ ਹੈ ਵੀ। ਆਹ ਅੱਖਰ ਆਉਂਦੇ ਆ ਤਾਂ ਲੱਲਾ ਪੈ ਜੂਗਾ। ਆ ਦੇਖੋ, ਦੋ ਲਾਈਨਾਂ 'ਚ ਅੰਗਰੇਜ਼ੀ ਦੀ ਵੀ ਬਣਾਓ, ਇੱਕ ਲਾਈਨ ਤੱਕ ਵੀ ਆਊ, ਫਿਰ ਇਹਦਾ ਅੱਧ ਆ ਜਿਹੜੀਆਂ ਦੋ ਬਾਈਆਂ ਇਹਦੇ ਅੱਧ 'ਚ ਨਿਸ਼ਾਨੀਆਂ ਲਾ ਲਓ। ਇੱਥੇ ਲਿਖ ਦਿਓ ਤੁਸੀਂ ਸੀ, ਇੱਥੇ ਲਿਖ ਦਿਓ ਪੁੱਠੀ ਸੀ। ਇੱਕ ਵਾਰੀ ਫਿਰ ਦੇਖੋ, ਇਹ ਲਾਈਨ ਦੇ ਅੱਧ ਤੱਕ ਵੀ ਬਣਨੀ ਬਣਨੀ ਆ। ਆ ਜਿਹੜੀ ਲਾਈਨ ਆ ਇਹਦਾ ਅੱਧ ਕੀਤਾ, ਇੱਥੇ ਨਿਸ਼ਾਨੀ ਲਾਓ ਇੱਥੇ। ਹੁਣ ਇਹਦੇ ਵਿੱਚ ਦੇਖੋ, ਜ਼ਿਆਦਾਤਰ ਬੱਚੇ ਗਲਤੀ ਕੀ ਕਰਦੇ ਆ, ਆਹ ਵੀ ਤਾਂ ਬਣਾ ਲੈਂਦੇ ਆ, ਪਰ ਕਿਉਂਕਿ ਕਿਸੇ ਕੋਲੋਂ ਚੰਗੀ ਤਰ੍ਹਾਂ ਸਿਖਾਇਆ ਨਹੀਂ ਹੁੰਦਾ, ਆਹ ਗੋਲਾਈਆਂ ਜਿਹੜੀਆਂ ਉਹ ਇੱਥੋਂ ਚੱਕ ਲੈਂਦੇ ਆ। ਇਹ ਗਲਤ ਹੈ। ਦੇਖੋ, ਜਾਂ ਕੀ ਕਰਦੇ ਆ, ਜੇ ਇੱਥੋਂ ਵੀ ਚੱਕਣ ਤਾਂ ਇੱਥੇ ਲਿਆ ਕੇ ਖੜਾ ਦਿੰਦੇ ਆ, ਇਹ ਵੀ ਗਲਤ ਹੈ। ਇਹ ਬੇਟਾ ਬਾਹਰ ਨੂੰ ਲਿਜਾਵਾਂਗੇ, ਅੰਦਰ ਨੂੰ ਮੋੜਾਂਗੇ, ਬਾਹਰ ਨੂੰ ਲਿਜਾਵਾਂਗੇ, ਅੰਦਰ ਨੂੰ ਮੋੜਾਂਗੇ। ਹੁਣ ਦੇਖੋ ਇੱਕ ਵਾਰੀ ਫੇਰ।
ਅੰਗਰੇਜ਼ੀ ਦੀ ਵੀ ਅੱਧ ਕੀਤਾ ਦੋਨਾਂ ਦਾ, ਪਹਿਲਾਂ ਬਾਹਰ ਨੂੰ ਖਿੱਚੋ, ਅੰਦਰ ਨੂੰ। ਹੁਣ ਮੈਂ ਇਹਨਾਂ ਦੇ ਸ਼ਬਦ ਬਣਾ ਰਿਹਾ, ਜਿਵੇਂ ਨਾਲ, ਨਾਲ ਲਿਖ ਸਕਦੇ ਹਾਂ। ਲਾਲ ਸ਼ਬਦ ਲਿਖ ਸਕਦੇ ਹਾਂ। ਠੱਲ, ਠੱਠਾ ਲਿਖ ਸਕਦੇ ਹਾਂ। ਨੱਠ ਲਿਖ ਸਕਦੇ ਹਾਂ। ਸ਼ਬਦ ਵੀ ਲਿਖੋ, ਅੱਖਰ ਵੀ ਲਿਖੋ, ਪਰ ਤੁਸੀਂ ਇੱਕ ਦਿਨ 'ਚ ਇੱਕ ਪੈਰਾਗ੍ਰਾਫ ਵੀ ਲਿਖ ਕੇ ਦੇਖੋ। ਪਹਿਲੇ ਦਿਨ ਤੋਂ ਬਾਅਦ 7 ਦਿਨਾਂ ਬਾਅਦ ਕਿਹੋ ਜਿਹੀ ਲਿਖਾਈ ਹੁੰਦੀ ਹੈ, 10 ਦਿਨਾਂ ਬਾਅਦ ਕਿਹੋ ਜਿਹੀ ਲਿਖਾਈ ਹੁੰਦੀ ਹੈ, ਇੱਕ ਮਹੀਨੇ ਬਾਅਦ ਤੁਹਾਡੀ ਕਿਹੋ ਜਿਹੀ ਲਿਖਾਈ ਹੁੰਦੀ ਹੈ। ਤੇ ਮੈਨੂੰ ਉਮੀਦ ਹੈ ਵੀ ਤੁਸੀਂ ਇਹ ਧਿਆਨ ਨਾਲ ਸਿੱਖਿਆ ਹੋਊਗਾ ਤੇ ਅੱਜ ਦੇ ਦਿਨ ਇਹਨਾਂ ਅੱਖਰਾਂ ਦੀ ਤੁਸੀਂ ਪ੍ਰੈਕਟਿਸ ਕਰਕੇ ਦੇਖੋਗੇ। ਵਿਦਿਆਰਥੀਆਂ ਨੂੰ ਇਹ ਸੁਝਾਅ ਜ਼ਰੂਰ ਹੈ, ਜਦੋਂ ਵੀ ਆਪਣਾ ਹੋਮਵਰਕ ਕਰਨ, ਉਹ ਆਪਣਾ ਸੋਹਣਾ ਕਰਨ, ਸੋਹਣਾ ਕਰਕੇ ਲਿਜਾਣ, ਆਪਣੇ ਟੀਚਰਾਂ ਤੋਂ ਗੁੱਡ ਲੈਣ, ਵੈਰੀ ਗੁੱਡ ਲੈਣ, ਤਾਂ ਕਿ ਜਿਹੜੀ ਲਿਖਾਈ ਤੇ ਵਧੀਆ ਲਿਖਾਈ ਤੇ ਵਧੀਆ ਅੱਖਰਾਂ ਤੇ ਤੁਹਾਡਾ ਹੱਥ ਟਿਕ ਜੇ। ਜੇਕਰ ਤੁਸੀਂ ਮਾੜੀ ਲਿਖਾਈ ਕਰੋਗੇ ਤਾਂ ਉੱਥੇ ਹੀ ਹੱਥ ਟਿਕ ਜਾਂਦਾ। ਇਸ ਕਰਕੇ ਚੰਗਾ ਲਿਖੋ, ਸੋਹਣੇ ਅੱਖਰ ਪਾਓ, ਸੋਹਣੀ ਲਿਖਾਈ ਬਣਾਓ। ਧੰਨਵਾਦ, ਸ਼ੁਕਰੀਆ।